ABDM ਵਿੱਚ ਭਾਗ ਲੈ ਕੇ ਡਾਕਟਰਾਂ ਅਤੇ ਮਰੀਜ਼ਾਂ ਨੂੰ ਹੋਣ ਵਾਲੇ ਲਾਭਾਂ ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ABDM ਵਿੱਚ ਭਾਗ ਲੈ ਕੇ ਡਾਕਟਰਾਂ ਅਤੇ ਮਰੀਜ਼ਾਂ ਨੂੰ ਹੋਣ ਵਾਲੇ ਲਾਭਾਂ ਨੂੰ ਸਮਝਣ ਦੇ ਯੋਗ ਹੋਵੋਗੇ। ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਆਓ ਇੱਕ ਡਾਕਟਰ ਨੂੰ ABDM ਬਾਰੇ ਉਸ ਦੇ ਵਿਚਾਰਾਂ ਬਾਰੇ ਸੁਣੀਏ। ਹੈਲੋ, ਮੈਂ ਡਾ. ਪਰਮੇਸ਼ ਹਾਂ ਅਤੇ ਮੈਂ ਟਾਟਾ ਮੈਮੋਰੀਅਲ ਹਸਪਤਾਲ ਦਾ ਡਾਇਰੈਕਟਰ ਅਤੇ ਨੈਸ਼ਨਲ ਕੈਂਸਰ ਗ੍ਰਿਡ ਦਾ ਕਨਵੀਨਰ ਹਾਂ, ਜੋ ਕਿ ਪੂਰੇ ਭਾਰਤ ਵਿੱਚ 270 ਤੋਂ ਵੱਧ ਕੈਂਸਰ ਕੇਂਦਰਾਂ ਦਾ ਇੱਕ ਵੱਡਾ ਨੈਟਵਰਕ ਹੈ, ਜੋ ਦੇਸ਼ ਭਰ ਵਿੱਚ ਕੈਂਸਰ ਦੀ ਦੇਖਭਾਲ ਦੇ ਇਕਸਾਰ ਮਿਆਰਾਂ ਲਈ ਕੰਮ ਕਰ ਰਿਹਾ ਹੈ। ਭਾਰਤ ਸਰਕਾਰ ਨੇ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਜਾਂ ABDM platform ਬਣਾਇਆ ਹੈ, ਜੋ ਸਿਹਤ ਸੰਭਾਲ ਰਿਕਾਰਡਾਂ ਨੂੰ ਆਨਲਾਈਨ ਲਿਆਉਂਦਾ ਹੈ ਅਤੇ ਸਿਹਤ ਸੰਭਾਲ ਪ੍ਰਦਾਨ ਵਿੱਚ ਸੁਧਾਰ ਕਰਕੇ ਹਸਪਤਾਲਾਂ ਦੀ ਕੁਸ਼ਲਤਾ ਵਿੱਚ ਸੁਧਾਰ ਕਰਨ ਦੀ ਸੰਭਾਵਨਾ ਹੈ। ABDM ਢਾਂਚੇ ਨੂੰ ਅਪਣਾਉਣ ਲਈ ਮਰੀਜ਼ਾਂ ਦੇ ਨਾਲ-ਨਾਲ ਹਸਪਤਾਲਾਂ ਲਈ ਵੀ ਬਹੁਤ ਸਾਰੇ ਲਾਭ ਹਨ ਅਤੇ ਮੈਂ ਤੁਹਾਨੂੰ ਕੁਝ ਉਦਾਹਰਣਾਂ ਦੇਵਾਂਗਾ। 20 ਸਾਲ ਪਹਿਲਾਂ ਸਾਡੇ ਹਸਪਤਾਲ ਵਿੱਚ ਇਲਾਜ ਕੀਤੇ ਜਾਂਦੇ ਲਗਭਗ 30 ਮਰੀਜ਼ ਵੱਖ-ਵੱਖ ਕਾਰਨਾਂ ਕਰਕੇ ਆਪਣੇ ਡਾਕਟਰੀ ਰਿਕਾਰਡ ਗੁਆ ਦਿੰਦੇ ਸਨ, ਜਾਂ ਤਾਂ ਗੁੰਮ ਹੋ ਜਾਂਦੇ ਸਨ, ਹੜ੍ਹਾਂ ਵਿੱਚ ਵਹਿ ਜਾਂਦੇ ਸਨ, ਰੇਲ ਗੱਡੀ ਵਿੱਚ ਗੁੰਮ ਜਾਂਦੇ ਸਨ ਅਤੇ ਅਜਿਹਾ ਕਰਨ ਦੇ ਹੋਰ ਬਹੁਤ ਸਾਰੇ ਕਾਰਨ ਹੁੰਦੇ ਸਨ। ਕਿਉਂਕਿ ਅਸੀਂ ਇੱਕ ਦਹਾਕੇ ਤੋਂ ਵੱਧ ਪਹਿਲਾਂ ਇੱਕ ਇਲੈਕਟ੍ਰਾਨਿਕ ਮੈਡੀਕਲ ਰਿਕਾਰਡ ਅਪਣਾਇਆ ਸੀ, ਇਹ ਗਿਣਤੀ ਹੁਣ ਜ਼ੀਰੋ ਹੈ। ਦੂਜਾ, ਡਾਕਟਰਾਂ ਅਤੇ ਹਸਪਤਾਲਾਂ ਵਿੱਚ ਮਰੀਜ਼ਾਂ ਦੇ ਡੇਟਾ ਨੂੰ ਸਾਂਝਾ ਕਰਨਾ ਤੇਜ਼, ਆਸਾਨ ਅਤੇ ਸੁਰੱਖਿਅਤ ਹੋ ਜਾਵੇਗਾ। ਡਾਕਟਰਾਂ ਦੀ ਮਦਦ ਕਰਨ ਲਈ ਮਰੀਜ਼ਾਂ ਦੀ ਵਾਧੂ ਜਾਣਕਾਰੀ ਅਕਸਰ ਮਹੱਤਵਪੂਰਨ ਹੁੰਦੀ ਹੈ, ਖਾਸ ਕਰਕੇ ਕੈਂਸਰ ਵਰਗੀਆਂ ਗੁੰਝਲਦਾਰ ਸਥਿਤੀਆਂ ਵਾਸਤੇ। ਡਾਕਟਰ ਅਤੇ ਹਸਪਤਾਲ ਹੋਰ ਵਿਸ਼ੇਸ਼ਤਾਵਾਂ ਦੀ ਵਰਤੋਂ ਕਰਨਾ ਸ਼ੁਰੂ ਕਰ ਸਕਦੇ ਹਨ, ਜਿਵੇਂ ਕਿ ਉਦਾਹਰਨ ਲਈ ਮਰੀਜ਼ਾਂ ਨੂੰ ਯਾਦ ਦਿਵਾਉਣਾ, ਫਾਲੋ ਅਪ ਮੁਲਾਕਾਤਾਂ, ਇਲੈਕਟ੍ਰਾਨਿਕ ਨੁਸਖੇ ਆਦਿ। ABDM platform ਦੀ ਵਰਤੋਂ ਦਾਅਵਿਆਂ ਨੂੰ ਇਲੈਕਟ੍ਰਾਨਿਕ ਜਮ੍ਹਾਂ ਕਰਨ ਦੇ ਯੋਗ ਬਣਾਏਗੀ, ਜਿਸ ਨਾਲ ਮੁਆਵਜ਼ੇ ਦੀ ਪ੍ਰਕਿਰਿਆ ਤੇਜ਼ ਅਤੇ ਵਧੇਰੇ ਸਟੀਕ ਹੋਵੇਗੀ। ਕੁੱਲ ਮਿਲਾ ਕੇ ABDM ਪਹਿਲ ਪ੍ਰਸ਼ਾਸਕੀ ਖਰਚਿਆਂ, ਹਰੇਕ ਮਰੀਜ਼ ਤੇ ਬਿਤਾਏ ਗਏ ਸਮੇਂ ਦੀ ਬਚਤ, ਸਟਾਫ ਦੀ ਕੁਸ਼ਲਤਾ ਵਿੱਚ ਸੁਧਾਰ ਕਰਨ ਅਤੇ ਹਸਪਤਾਲਾਂ ਅਤੇ ਡਾਕਟਰ ਕਲੀਨਿਕਾਂ ਦੇ ਸਮੁੱਚੇ ਆਊਟਪੁੱਟ ਨੂੰ ਵਧਾਉਣ ਵਿੱਚ ਸਹਾਇਤਾ ਕਰੇਗੀ। ਪਰ ਮੇਰੇ ਲਈ ABDM ਵਰਗੀਆਂ ਪ੍ਰਣਾਲੀਆਂ ਦਾ ਸਭ ਤੋਂ ਵੱਡਾ ਫਾਇਦਾ ਮਰੀਜ਼ਾਂ ਨੂੰ ਆਪਣੇ ਖੁਦ ਦੇ ਸਿਹਤ ਡੇਟਾ ਦਾ ਮਾਲਕ ਬਣਨ, ਇਸ ਨੂੰ ਆਸਾਨੀ ਨਾਲ ਮੁੜ ਪ੍ਰਾਪਤ ਕਰਨ ਅਤੇ ਇਸ ਦੀ ਦੇਖਭਾਲ ਵਿੱਚ ਸ਼ਾਮਲ ਲੋਕਾਂ ਨਾਲ ਸਾਂਝਾ ਕਰਨ ਲਈ ਸਸ਼ਕਤੀਕਰਨ ਹੈ। ਅਤੇ ਇਹ ਸਾਡੇ ਦੇਸ਼ ਦੇ ਨਾਗਰਿਕਾਂ ਦੀ ਸਿਹਤ ਵਿੱਚ ਸੁਧਾਰ ਕਰਨ ਵਿੱਚ ਇੱਕ ਲੰਮਾ ਰਸਤਾ ਤੈਅ ਕਰੇਗਾ। ਸਪੀਕਰ 1 0 2 49 0 3 2। ਟਾਟਾ ਮੈਮੋਰੀਅਲ ਹਸਪਤਾਲ ਅਤੇ ਨੈਸ਼ਨਲ ਕੈਂਸਰ ਗ੍ਰਿਡ ਮਰੀਜ਼ਾਂ, ਡਾਕਟਰਾਂ ਅਤੇ ਹਸਪਤਾਲਾਂ ਨਾਲ ਜੁੜਨ ਅਤੇ ਦੇਸ਼ ਭਰ ਵਿੱਚ ਕੈਂਸਰ ਦੀ ਦੇਖਭਾਲ ਵਿੱਚ ਸੁਧਾਰ ਕਰਨ ਲਈ ABDM ਨੂੰ ਇੱਕ ਮਹੱਤਵਪੂਰਨ ਪਲੇਟਫਾਰਮ ਵਜੋਂ ਵਰਤਣ ਲਈ ਵਚਨਬੱਧ ਹਨ।
ਮਰੀਜ਼ ਕੇਂਦਰਿਤ ਅਤੇ ਡਾਕਟਰ ਕੇਂਦਰਿਤ ਹੈ ਅਤੇ ਸਾਨੂੰ ਸਿਹਤ ਸੰਭਾਲ ਦੇ ਅੰਤਰਰਾਸ਼ਟਰੀ ਮਿਆਰ ਨਿਰਧਾਰਤ ਕਰਨ ਦੇ ਯੋਗ ਬਣਾਏਗਾ। ਸਪੀਕਰ 0 0 3 19 0 3 28। ਅਸੀਂ ਇੱਕ ਡਿਜੀਟਲ ਯੁੱਗ ਵਿੱਚ ਰਹਿ ਰਹੇ ਹਾਂ, ਜਿੱਥੇ ਡਿਜੀਟਲ ਤਬਦੀਲੀ ਡਿਜੀਟਲ ਸਿਹਤ ਰਿਕਾਰਡਾਂ ਵਰਗੀਆਂ ਉੱਭਰ ਰਹੀਆਂ ਤਕਨਾਲੋਜੀਆਂ ਨੂੰ ਅਪਣਾ ਕੇ ਸਿਹਤ ਸੰਭਾਲ ਦੇ ਦ੍ਰਿਸ਼ ਨੂੰ ਬਦਲ ਰਹੀ ਹੈ। ਸਮਰੱਥ HMIS software ਦੇ ਨਾਲ ABDM ਦੀ ਵਰਤੋਂ ਸਿਹਤ ਸੰਭਾਲ ਰਿਕਾਰਡਾਂ ਨੂੰ ਆਨਲਾਈਨ ਲਿਆਉਣ ਦੀ ਇੱਕ ਅਜਿਹੀ ਪਹਿਲ ਹੈ, ਜਿਸ ਦਾ ਉਦੇਸ਼ ਸਿਹਤ ਸੰਭਾਲ ਪ੍ਰਦਾਨ ਵਿੱਚ ਸੁਧਾਰ ਕਰਕੇ ਹਸਪਤਾਲਾਂ ਦੀ ਕੁਸ਼ਲਤਾ ਵਿੱਚ ਸੁਧਾਰ ਕਰਨਾ ਹੈ। ਆਓ ਦੇਖੀਏ ਕਿ ਡਾਕਟਰ ਇਸ ਦਾ ਲਾਭ ਕਿਵੇਂ ਲੈ ਸਕਦੇ ਹਨ। ਜੇ ਇਰਾਦਾ ਹੋਵੇ ਤਾਂ ਡਾਕਟਰ ਭਾਰਤ ਸਰਕਾਰ ਦੀ ਤਸਦੀਕ ਕੀਤੀ ਰਜਿਸਟਰੀ ਵਿੱਚ ਆਸਾਨੀ ਨਾਲ ਲੱਭੇ ਜਾ ਸਕਣਗੇ। ਸਪੀਕਰ 0 0 3 56 0 4 5। ABDM ਡਾਕਟਰਾਂ ਨੂੰ ਸਿਹਤ ਰਿਕਾਰਡਾਂ ਨੂੰ ਦੇਖਣ ਦੇ ਯੋਗ ਬਣਾਉਂਦਾ ਹੈ, ਜਿਸ ਵਿੱਚ ਦਵਾਈ, ਲੈਬ ਰਿਪੋਰਟਾਂ ਜਿਵੇਂ ਕਿ ਐਕਸ-ਰੇ, ਮਰੀ ਨਤੀਜੇ ਆਦਿ ਸ਼ਾਮਲ ਹਨ। ਉਹਨਾਂ ਦੇ ਮਰੀਜ਼ਾਂ ਦੀ ਸਹਿਮਤੀ ਨਾਲ ਸੁਰੱਖਿਅਤ ਅਤੇ ਲਾਗਤ ਕੁਸ਼ਲ ਤਰੀਕੇ ਨਾਲ। ABDM ਰਾਹੀਂ ਰਿਕਾਰਡਾਂ ਦੀ ਉਪਲਬਧਤਾ ਕਲੀਨਿਕੀ ਫੈਸਲੇ ਲੈਣ ਦੀ ਪ੍ਰਕਿਰਿਆ ਵਿੱਚ ਸਹਾਇਤਾ ਕਰੇਗੀ। ABDM ਦੇ ਨਾਲ ਡਾਕਟਰ ਅਤੇ ਹਸਪਤਾਲ ਵਿਅਕਤੀਗਤ ਤੌਰ 'ਤੇ ਅਤੇ ਟੈਲੀਕੰਸਲਟੇਸ਼ਨ ਰਾਹੀਂ ਵਧੇਰੇ ਮਰੀਜ਼ਾਂ ਨਾਲ ਜੁੜ ਸਕਦੇ ਹਨ। ABDM ਦੀ ਵਰਤੋਂ ਪ੍ਰਬੰਧਕੀ ਖਰਚਿਆਂ, ਦਸਤਾਵੇਜ਼ੀ ਖਰਚਿਆਂ, ਰਜਿਸਟ੍ਰੇਸ਼ਨ ਅਤੇ ਦਸਤਾਵੇਜ਼ਾਂ ਦੇ ਸਮੇਂ ਨੂੰ ਬਚਾਉਣ ਅਤੇ ਲੰਬੇ ਸਮੇਂ ਵਿੱਚ ਅਭਿਆਸ ਜਾਂ ਹਸਪਤਾਲ ਦੇ ਸਮੁੱਚੇ ਕਾਰੋਬਾਰ ਵਿੱਚ ਸੁਧਾਰ ਕਰਨ ਵਿੱਚ ਮਦਦ ਕਰਦੀ ਹੈ। ਭਵਿੱਖ ਵਿੱਚ ਕੌਂਸਲ ਰਜਿਸਟ੍ਰੇਸ਼ਨ, ਪ੍ਰੈਕਟਿਸ ਲਾਇਸੈਂਸ ਦੇ ਨਵੀਨੀਕਰਨ ਆਦਿ ਲਈ ਇੱਕੋ ਪਲੇਟਫਾਰਮ ਉਪਲਬਧ ਹੋਵੇਗਾ। ਮਰੀਜ਼ਾਂ ਨੂੰ ਹੇਠ ਲਿਖੇ ਤਰੀਕਿਆਂ ਨਾਲ ਵੀ ਲਾਭ ਮਿਲੇਗਾ। ਮਰੀਜ਼ਾਂ ਨੂੰ ABDM ecosystem ਵਿੱਚ ਆਪਣੇ ਰਿਕਾਰਡਾਂ ਨੂੰ ਲਿੰਕ ਕਰਨ ਅਤੇ ਸਾਂਝਾ ਕਰਨ ਲਈ ਇੱਕ ਵਿਲੱਖਣ ਸਿਹਤ ਪਛਾਣਕਰਤਾ ਮਿਲੇਗਾ। ਮਰੀਜ਼ ਰਜਿਸਟ੍ਰੇਸ਼ਨ ਤੋਂ ਲੈ ਕੇ ਇਲਾਜ ਤੱਕ ਅਤੇ ਕਾਗਜ਼ ਰਹਿਤ ਤਰੀਕੇ ਨਾਲ ਡਿਸਚਾਰਜ ਕਰਨ ਤੱਕ ਆਪਣੀ ਜਾਣਕਾਰੀ ਤੱਕ ਪਹੁੰਚ ਕਰ ਸਕਦੇ ਹਨ। ਮਰੀਜ਼ ABDM ਸਮਰੱਥ ਸਿਹਤ ਸੰਭਾਲ ਪੇਸ਼ੇਵਰਾਂ ਅਤੇ ਸੁਵਿਧਾਵਾਂ ਨਾਲ ਇਲੈਕਟ੍ਰਾਨਿਕ ਤਰੀਕੇ ਨਾਲ ਖੋਜ ਕਰਨ ਅਤੇ ਉਹਨਾਂ ਨਾਲ ਜੁੜਨ ਦੇ ਯੋਗ ਹੋਣਗੇ। ਮਰੀਜ਼ ਸਮੇਂ ਅਤੇ ਦਸਤਾਵੇਜ਼ਾਂ, ਰਜਿਸਟ੍ਰੇਸ਼ਨ, ਮੁਲਾਕਾਤ ਬੁਕਿੰਗ ਅਤੇ ਸਲਾਹ ਮਸ਼ਵਰੇ ਦੇ ਕੁਝ ਖਰਚਿਆਂ ਦੀ ਬਚਤ ਕਰਨ ਦੇ ਯੋਗ ਹੋਣਗੇ। ABDM ਪ੍ਰਧਾਨ ਮੰਤਰੀ, JI, ਨਿਕਸ਼ੇ ਆਦਿ ਵਰਗੀਆਂ ਸਰਕਾਰੀ ਯੋਜਨਾਵਾਂ ਦੇ ਲਾਭਪਾਤਰੀਆਂ ਲਈ ਆਸਾਨ ਬਣਾਏਗਾ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। ABDM ਡਾਕਟਰਾਂ ਨੂੰ ਦੇਖਭਾਲ ਦੀ ਗੁਣਵੱਤਾ ਵਧਾਉਣ ਵਿੱਚ ਮਦਦ ਕਰਦਾ ਹੈ ਤੇ ਮਰੀਜ਼ਾਂ ਨੂੰ ਪਹੁੰਚਯੋਗਤਾ, ਸਮਰੱਥਾ ਅਤੇ ਗੁਣਵੱਤਾ ਵਾਲੀ ਦੇਖਭਾਲ ਦੇ ਮਾਮਲੇ ਵਿੱਚ ਸਹੂਲਤ ਦਿੰਦਾ ਹੈ।